ਮਤਲਬ ਕੱਲ੍ਹ ਹੀ ਇਹ ਆ ਗਈ ਸੀ ਨਿਊਜ਼, ਤੁਸੀਂ ਸ਼ਾਇਆ ਕੀਤੀ ਸੀਗੀ।
ਹੂੰ
ਤੇ ਸਾਡਾ ਕੋਈ ਪਰਸਨਲੀ ਉਹਦੇ ਤੇ ਕਮੈਂਟ ਨਹੀਂ ਹੈ। ਇਹ ਪ੍ਰੈਰੋਗੇਟਿਵ ਜਿਹੜਾ ਆ ਕੇਂਦਰ ਸਰਕਾਰ ਦਾ ਆ, ਉਹਨਾਂ ਨੇ ਗਵਰਨਰ ਲਾਉਣਾ ਹੁੰਦਾ, ਬਟ ਜੋ ਉਹਨਾਂ ਦਾ ਕਾਰਜਕਾਲ ਰਿਹਾ ਆ ਪੰਜਾਬ ਦੇ ਵਿੱਚ ਸਰਕਾਰ ਦੇ ਨਾਲ, ਜੋ ਉਹਨਾਂ ਦਾ ਰੋਲ ਰਿਹਾ ਆ, ਉਹ ਕੋਈ ਬਹੁਤਾ ਵਧੀਆ ਨਹੀਂ ਰਿਹਾ।
ਜੀ।
ਉਹ ਹਮੇਸ਼ਾ ਹੀ ਆਪਣੀ ਜੁਰਿਸਡਿਕਸ਼ਨ ਨੂੰ ਜੰਪ ਕਰਦੇ ਰਹੇ ਆ ਔਰ ਈਵਨ ਸੁਪਰੀਮ ਕੋਰਟ ਤੱਕ ਟਿੱਪਣੀਆਂ ਦਿੱਤੀਆਂ ਗਈਆਂ ਕਿ ਗਵਰਨਰ ਸਾਹਿਬ ਨੂੰ ਆਪਣੇ ਜੁਰਿਸਡਿਕਸ਼ਨ ਦਾ ਪਤਾ ਹੋਣਾ ਚਾਹੀਦਾ, ਮੁੱਖ ਮੰਤਰੀ ਦੀ ਆਹ ਜੁਰਿਸਡਿਕਸ਼ਨ ਹੈ, ਗਵਰਨਰ ਦੀ ਆਹ ਜੁਰਿਸਡਿਕਸ਼ਨ ਹੈ। ਈਵਨ ਬਜਟ ਇਜਲਾਸ ਤੱਕ ਦੀ ਪ੍ਰਵਾਨਗੀ ਜਿਹੜੀ ਆ ਸੁਪਰੀਮ ਕੋਰਟ ਤੱਕ ਜਾ ਕੇ ਪੰਜਾਬ ਸਰਕਾਰ ਲੈਂਦੀ ਰਹੀ ਆ।
ਹੂੰ
ਬਟ ਸਾਡਾ ਨਿੱਜੀ ਤੌਰ ਤੇ ਉਹਨਾਂ ਨਾਲ ਕੁਝ ਨਹੀਂ ਹੈ, ਕਿਉਂਕਿ ਇਹਨਾਂ ਦੇ ਪਿੱਛੋਂ ਇਹਨਾਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਬੋਲਦੀ ਸੀ, ਭਾਰਤੀ ਜਨਤਾ ਪਾਰਟੀ ਦਾ ਦਿੱਲੀ ਆਫਿਸ ਜਿਹੜਾ ਕੇਂਦਰੀ ਆਫਿਸ ਉਹ ਬੋਲਦਾ ਸੀ, ਇਹਨਾਂ ਦੇ ਵਿੱਚੋਂ BJP ਦੀ ਸਿਆਸਤ ਬੋਲਦੀ ਸੀਗੀ, ਜਿਹਦੇ ਨਾਲ ਸਾਨੂੰ ਆਬਜੈਕਸ਼ਨ ਸੀਗਾ, ਜਿਹੜੇ ਜਿਹਦੇ ਬਾਰੇ ਆਮ ਆਦਮੀ ਪਾਰਟੀ ਹਮੇਸ਼ਾ ਆਬਜੈਕਸ਼ਨ ਕਰਦੀ ਰਹੀ ਆ, ਪੰਜਾਬ ਸਰਕਾਰ ਹਮੇਸ਼ਾ ਆਬਜੈਕਸ਼ਨ ਕਰਦੀ ਰਹੀ ਆ, ਮਾਨਯੋਗ ਭਗਵੰਤ ਮਾਨ ਸਾਹਿਬ ਹਮੇਸ਼ਾ ਗੱਲ ਕਰਦੇ ਰਹੇ ਆ।
ਹੂੰ
ਨਿੱਜੀ ਤੌਰ ਤੇ ਭਗਵੰਤ ਮਾਨ ਸਾਹਿਬ ਵੀ ਪੁਰੋਹਿਤ ਜੀ ਦਾ ਬਹੁਤ ਸਤਿਕਾਰ ਕਰਦੇ ਸੀਗੇ। ਸੋ BJP ਦਾ ਫੈਸਲਾ ਹੈ, ਉਹਨਾਂ ਨੇ ਇੱਕ ਆਪਣਾ ਆਗੂ ਕੱਢਿਆ, ਦੂਜੇ ਆਗੂ ਨੂੰ ਹੁਣ ਗਵਰਨਰ ਲਗਾ ਦਿੱਤਾ ਆ।
ਹੂੰ
ਉਹ ਡਿਪੈਂਡ ਕਰਦਾ ਹੈ ਕਿ ਹੁਣ ਜਿਹੜੇ ਨੈਕਸਟ ਗਵਰਨਰ ਆਏ ਨੇ ਉਹ BJP ਦੇ ਨੁਮਾਇੰਦੇ ਦੇ ਤੌਰ ਤੇ ਕੰਮ ਕਰਨਗੇ ਜਾਂ ਗਵਰਨਰ ਦੇ ਤੌਰ ਤੇ ਕੰਮ ਕਰਨਗੇ, ਕਿਉਂਕਿ ਗਵਰਨਰ ਦਾ ਅਹੁਦਾ ਜਿਹੜਾ ਬਹੁਤ ਹੀ ਉੱਚਾ ਤੇ ਬਹੁਤ ਹੀ ਵਧੀਆ ਆ।
ਹੂੰ ਹੂੰ
ਪਰ ਜਿਸ ਤਰ੍ਹਾਂ ਪੁਰੋਹਿਤ ਜੀ ਹੁਣ ਤੁਹਾਨੂੰ ਪਤਾ ਹੀ ਆ ਪਿਛਲੇ ਸਮੇਂ 'ਚ ਵੀ ਮੀਟਿੰਗ ਕਰ ਰਹੇ ਸੀ ਜਾ ਕੇ, ਜਿਸ ਤਰ੍ਹਾਂ ਕੁਝ ਸਿਆਸੀ ਲੋਕ ਕਰਦੇ ਹੁੰਦੇ ਆ, ਔਰ ਹਰ ਇੱਕ ਗੱਲ ਤੇ ਹੀ ਪੰਜਾਬ ਸਰਕਾਰ ਨੂੰ ਸਲੋ ਡਾਊਨ ਕੀਤਾ ਹੈ ਤਾਂ ਕਿ ਜਿਹੜੇ ਆ ਕੰਮ ਨਾ ਓਨੇ ਕਰ ਸਕਣ ਤੇ ਲੋਕਾਂ 'ਚ ਜਿਹੜੀ ਆ ਜ਼ਿਆਦਾ ਪ੍ਰਤਿਭਾ ਨਾ ਬਣ ਸਕੇ।
ਹੂੰ ਹੂੰ
ਜਦਕਿ ਭਗਵੰਤ ਮਾਨ ਸਾਹਿਬ ਤਾਂ ਫਿਰ ਵੀ ਆਪਣੀ ਸਪੀਡ ਨਾਲ ਲੱਗੇ ਰਹੇ ਆ, ਕੰਮ ਤੇ ਕੰਮ ਕਰੀ ਜਾਂਦੇ ਰਹੇ ਆ, ਜਿੱਥੇ ਸਾਨੂੰ ਲੋੜ ਪਈ ਅਸੀਂ ਉੱਥੇ ਗਏ ਆ।
ਠੀਕ ਹੈ। ਹੂੰ ਹੂੰ
ਸੋ ਜੀ ਆਇਆਂ ਨੂੰ, ਜਿਹੜੇ ਨਵੇਂ ਵੀ ਗਵਰਨਰ ਸਾਹਿਬ ਆਏ ਨੇ, ਇੱਕ ਬਹੁਤ ਵਧੀਆ ਸੰਵਿਧਾਨਿਕ ਅਹੁਦਾ ਆ, ਤੇ ਬਟ ਅਸੀਂ ਆਸ ਇਹੀ ਕਰਦੇ ਹਾਂ ਕਿ ਉਹ ਮੈਰਿਟ ਤੇ ਕੰਮ ਕਰਨਗੇ, ਨਾ ਕਿ BJP ਦੇ ਦਿੱਲੀ ਦਫ਼ਤਰ ਦੀਆਂ ਹਦਾਇਤਾਂ ਤੇ।
ਹੂੰ ਠੀਕ ਹੈ, ਠੀਕ ਹੈ। Manjinder Sirsa ਵੀ ਸਾਡੇ ਨਾਲ ਮੌਜੂਦ ਨੇ ਫੋਨ ਲਾਈਨ ਤੇ, BJP ਆਗੂ ਨੇ। ਸਿਰਸਾ ਸਾਹਿਬ, ਨਵੇਂ ਗਵਰਨਰ Gulab Chand Kataria ਨੇ ਪੰਜਾਬ ਦੇ, ਪਰ ਪੁਰਾਣੇ ਗਵਰਨਰ ਦੇ ਨਾਲ ਜਿਸ ਤਰੀਕੇ ਦੀ ਤਲਖੀ ਰਹੀ ਹੈ ਉਸ ਨੂੰ ਲੈ ਕੇ ਤੁਸੀਂ ਸੁਣਿਆ ਹੀ ਹੈ ਸੰਘੇੜਾ ਸਾਹਿਬ ਕੀ ਜ਼ਿਕਰ ਕਰ ਰਹੇ ਨੇ ਕਿ ਜ਼ਿਆਦਾਤਰ ਉਸ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸਿਆਸਤ ਜਿਹੜੀ BJP ਦੀ ਨਜ਼ਰ ਆਈ ਸੀ, ਕੰਮਾਂ ਕਾਰਾਂ ਨੂੰ ਲੈ ਕੇ ਦਖਲਅੰਦਾਜ਼ੀ ਦਾ ਇਲਜ਼ਾਮ ਲਾਉਂਦੇ ਰਹੇ ਨੇ। ਕੀ ਕਹਿਣਾ ਚਾਹੋਗੇ? ਦੇਰ ਰਾਤ ਇਹ ਚਿੱਠੀ ਆਈ ਹੈ ਸਵਾ ਬਾਰਾਂ ਵਜੇ, ਗਵਰਨਰ ਜਿਹੜੇ ਬਦਲੇ ਗਏ ਨੇ।
ਦੇਖੋ, ਇਸ ਤਰ੍ਹਾਂ ਹੈ, ਕੋਈ ਇਹ ਆਮ ਆਦਮੀ ਪਾਰਟੀ ਨੇ ਕੋਈ ਪਹਿਲੀ ਵਾਰ ਐਸਾ ਦੇਸ਼ ਅੰਦਰ ਜਾਂ ਗਵਰਨਰ ਨਾਲ ਇਸ ਤਰ੍ਹਾਂ ਨਹੀਂ ਕੀਤਾ। ਇਹ ਇੱਕ ਮੋਡਸ ਆਪਰੈਂਡਾਈ ਹੀ ਆ। ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਅਰਵਿੰਦ ਕੇਜਰੀਵਾਲ ਜੀ, ਇਹ ਉਹਨਾਂ ਦੀ ਇੱਕ ਮੋਡਸ ਆਪਰੈਂਡਾਈ ਦਿੱਲੀ 'ਚ ਵੀ ਆਈ ਆ ਕੀ ਆ ਕਿ ਤੁਸੀਂ ਪੈਸਾ ਹੰਡਰਡ ਪਰਸੈਂਟ ਆਪਣਾ ਐਡ ਤੇ ਲਗਾਓ, ਕੋਈ ਡਿਵੈਲਪਮੈਂਟ ਵਾਸਤੇ ਪੈਸਾ ਨਹੀਂ ਖਰਚ ਕਰਨਾ।
ਸਾਰੀ ਲੁੱਟ ਖਸੁੱਟ ਕਰੋ ਔਰ ਸਿੰਪਲ ਸਿੰਪਥੀ ਲਓ, ਗਵਰਨਰ ਤੇ ਅਟੈਕ ਕਰੋ। ਹਮੇਸ਼ਾ ਕਹੋ ਗਵਰਨਰ ਕੰਮ ਨਹੀਂ ਕਰਨ ਦਿੰਦਾ, ਤਾਂ ਕਿ ਕੰਮ ਕਰਨਾ ਨਾ ਪਵੇ ਔਰ ਕਰਪਸ਼ਨ ਵਾਲੇ ਪਾਸੇ ਲੋਕਾਂ ਦਾ ਧਿਆਨ ਨਾ ਜਾਵੇ।
ਹੂੰ
ਇਹ ਮੋਡਸ ਆਪਰੈਂਡਾਈ ਦਿੱਲੀ 'ਚ ਵੀ ਆ। ਤੁਸੀਂ ਦੇਖੋ, ਕੱਲ ਤਿੰਨ ਡੈਥ ਹੋ ਗਈਆਂ ਦਿੱਲੀ ਦੇ ਅੰਦਰ। ਪਹਿਲਾਂ ਕਹਿੰਦੇ ਸੀ ਕਾਰਪੋਰੇਸ਼ਨ ਜਿਹੜੀ ਆ ਉਹ ਦਿੱਲੀ ਸਰਕਾਰ ਦੀ, ਉਹ BJP ਕੋਲ, ਇਸ ਕਰਕੇ ਅਸੀਂ ਕੰਮ ਨਹੀਂ ਕਰ ਸਕਦੇ। ਹੁਣ ਦਿੱਲੀ ਦੀ ਸਰਕਾਰ ਵੀ BJP ਦੀ, ਮਾਫ ਕਰਨਾ, ਆਮ ਆਦਮੀ ਪਾਰਟੀ ਦੀ ਆ ਔਰ ਦਿੱਲੀ ਦੀ ਕਾਰਪੋਰੇਸ਼ਨ ਵੀ ਆਮ ਆਦਮੀ ਪਾਰਟੀ ਦੇ ਕੋਲ ਆ।
ਹੂੰ
ਇਨ ਸਪਾਈਟ ਆਫ that sorry Delhi ਚੋਕ ਪਈ ਆ, ਨਾਲਿਆਂ ਦੀ ਸਫਾਈ ਦਾ ਸਾਰਾ ਪੈਸਾ ਖਾ ਗਏ ਔਰ ਲੜਾਈ ਗਵਰਨਰ ਦੀ। ਐਰ ਕੀ ਗਵਰਨਰ ਕੋ ਬਹਾਨਾ ਨਹੀਂ ਤੇ ਕੱਲ੍ਹ ਅਤੀਸ਼ੀ ਜੀ ਨੇ ਕਹਿ ਦਿੱਤਾ ਮੈਂ ਇਨਕੁਆਇਰੀ ਕਰਾ ਰਹੀ ਹਾਂ।
ਹੂੰ
ਸੋ ਪੰਜਾਬ ਅੰਦਰ ਜੋ ਸਾਰੀ ਲੁੱਟ ਖਸੁੱਟ ਕੀਤੀ ਆ, ਐਜ਼ it is drug the issue ਖੜਾ ਹੈ, ਵੱਧ ਡਰੱਗ ਵਿਕਦੀ ਪਈ ਔਰ ਆਮ ਆਦਮੀ ਪਾਰਟੀ ਦੇ ਐਮਐਲਏ ਦੱਸਦੇ ਪਏ ਅੰਮ੍ਰਿਤਸਰ ਤੋਂ ਕਿ ਆਮ ਆਦਮੀ ਪਾਰਟੀ ਲੋਕ ਡਰੱਗ ਵਿਕਵਾ ਰਹੇ ਆ। ਸੈਂਡ ਮਾਫੀਆ, ਮੈਂ ਨਹੀਂ ਕਹਿ ਰਿਹਾ, ਆਮ ਆਦਮੀ ਪਾਰਟੀ ਦੇ ਐਮਐਲਏ ਇੱਕ ਦੂਜੇ ਦੇ ਦੋਸ਼ ਲਾ ਰਹੇ ਨੇ ਕਿ ਸੈਂਡ ਮਾਫੀਏ ਦੇ ਪੈਸਾ ਲੈ ਜਾਇਆ ਔਰ ਕੋਈ ਸਰਕਾਰ ਦੇ ਖਾਤੇ 'ਚ ਪੈਸਾ ਨਹੀਂ ਆ ਰਿਹਾ।
ਹੂੰ
ਇਸੇ ਤਰ੍ਹਾਂ ਸ਼ਰਾਬ ਦੇ ਉੱਤੇ ਤੁਸੀਂ ਦੇਖ ਲਿਆ ਕਿਸ ਤਰ੍ਹਾਂ ਮੁੱਖ ਮੰਤਰੀ ਜੇਲ੍ਹ 'ਚ ਬੰਦ ਆ। ਪਰ ਇਸ ਚੀਜ਼ਾਂ ਨੂੰ ਡਿਵਰਟ ਕਿਵੇਂ ਕੀਤਾ ਜਾਵੇ? ਗਵਰਨਰ ਅਟੈਕ ਕਰਕੇ। ਆਹ ਨਵਾਂ ਗਵਰਨਰ ਆ ਗਿਆ, ਇਹਦੇ ਨਾਲ ਵੀ ਇਹੀ ਕਰਨਾ ਹੈ।
ਹੂੰ
ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਓ, ਅੱਜ ਪਹਿਲੇ ਦਿਨ ਦੀ ਆਪਾਂ ਜਿੱਦਣ ਗਵਰਨਰ ਸਾਹਿਬ ਨੇ ਅੱਜ ਪਤਾ ਨਹੀਂ ਉਸ ਦਿਨ ਦੇ ਕੱਲ ਆਪਾਂ ਗੱਲ ਕਰਦੇ ਪਏ ਆ, ਆਪਾਂ ਰੂਟੀਨਲੀ ਦੁਬਾਰਾ ਵੀ ਟੀਵੀ ਤੇ ਆਵਾਂਗੇ, ਮੈਂ ਤੁਹਾਨੂੰ ਯਾਦ ਕਰਾਉਂਗਾ।
ਹੂੰ
ਇਹੀ ਕੰਮ ਇਹਨਾਂ ਨੇ ਇਸ ਗਵਰਨਰ ਨਾਲ ਕਰਨਾ, ਕੋਈ ਨਵੀਂ ਗੱਲ ਨਹੀਂ ਹੈਗੀ ਔਰ ਕੋਈ ਪਹਿਲੀ ਵਾਰ ਨਹੀਂ ਹੋਇਆ ਦਿੱਲੀ ਦੇ ਅੰਦਰ।
ਹੂੰ ਨਹੀਂ, ਉਹ ਤਾਂ ਪੋਜ਼ਿਟਿਵ ਕਹਿ ਰਹੇ ਨੇ ਸਿਰਸਾ ਸਾਹਿਬ, ਪੋਜ਼ਿਟਿਵਲੀ ਕਹਿ ਰਹੇ ਨੇ ਕਿ ਜੇਕਰ ਕੋਆਰਡੀਨੇਸ਼ਨ ਰੱਖਣਗੇ ਤਾਂ ਫਿਰ ਸਹੀ ਰਹੇਗਾ।
ਨਹੀਂ, ਇੱਕ ਮਿੰਟ ਮੈਨੂੰ ਗੱਲ ਕੰਪਲੀਟ ਕਰਨ ਦਿਓ, ਮੇਰੀ ਬੇਨਤੀ ਸੁਣ ਲਓ, ਮੇਰੀ ਬੇਨਤੀ ਸੁਣ ਲਓ।
ਹਾਂਜੀ।
ਕੋਆਰਡੀਨੇਸ਼ਨ ਕਿਵੇਂ ਰੱਖ ਲੈਣਗੇ ਬਈ ਜਦੋਂ ਅਗਲੇ ਰੱਖਣਾ ਨਹੀਂ ਚਾਹਣਗੇ?
ਹੂੰ
ਇਹ ਹੁਣ ਇਸ ਇਹ ਗਵਰਨਰ ਨੇ ਦਿੱਲੀ ਅੰਦਰ, ਇਸ ਤੋਂ ਪਹਿਲੇ ਗਵਰਨਰ ਨਾਲ ਕਿਆ ਬਣਦੀ ਸੀ ਆਮ ਆਦਮੀ ਪਾਰਟੀ ਦੀ? ਨਹੀਂ, ਉਹ BJP ਨੇ ਲਗਾਈ ਸੀ।
ਹੂੰ
ਅੱਛਾ, ਉਸ ਤੋਂ ਪਹਿਲਾਂ ਕਾਂਗਰਸ ਨੇ ਲਗਾਈ ਸੀ, ਕਿ ਉਹਦੇ ਨਾਲ ਬਣਦੀ ਸੀ ਅਰਵਿੰਦ ਕੇਜਰੀਵਾਲ ਜੀ ਦੀ? ਨਹੀਂ, ਉਹਨਾਂ ਨੂੰ ਵੀ ਕਹਿੰਦੇ ਸੀ ਕੰਮ ਨਹੀਂ ਕਰਨ ਦਿੰਦੇ। ਅਰਵਿੰਦ ਕੇਜਰੀਵਾਲ ਜੀ ਦਾ ਮੋਡਸ ਆਪਰੈਂਡਾਈ, ਕੰਮ ਕਰਨ ਦਾ ਤਰੀਕਾ ਹੀ ਹੈ ਕਿ ਗਵਰਨਰ ਤੇ ਅਟੈਕ ਕਰੋ, ਕੰਮ ਕਰੋ ਨਾ।
ਹੂੰ
ਉਹੀ ਉਹਨਾਂ ਨੇ ਪੰਜਾਬ 'ਚ ਲੈ ਕੇ ਆਂਦਾ ਮਾਡਲ, ਸੇਮ ਰੈਪਲੀਕੇਟ ਕੀਤਾ। ਸ਼ਰਾਬ ਦਾ ਵੀ ਉਹੀ ਮਾਡਲ ਲੈ ਕੇ ਆਂਦਾ ਪੰਜਾਬ ਅੰਦਰ। ਇਸੇ ਤਰ੍ਹਾਂ ਜਿਹੜਾ ਕਰਪਸ਼ਨ ਦਾ ਮਾਡਲ ਉਹੀ ਉਹੀ ਸੇਮ ਲਿਆਂਦਾ ਪੰਜਾਬ ਅੰਦਰ। ਐਡਵਰਟਾਈਜ਼ਮੈਂਟ ਦਾ ਮਾਡਲ ਦਿੱਲੀ ਵਾਲਾ ਉਹੀ ਸੇਮ ਲੈ ਕੇ ਆਂਦਾ ਪੰਜਾਬ ਦੇ ਅੰਦਰ। ਮੰਤਰੀ ਬਣਾਉਣ ਦਾ, ਐਮਐਲਏ ਜਿਹੜੇ ਬਿਲਕੁਲ ਨਲਾਇਕ ਨੇ, ਜਿਹੜੇ ਕੋਈ ਜਿਹਨੇ ਤੁਹਾਡੀ ਗੱਲ ਸੁਣ ਥੱਲੇ ਲੱਗ ਕੇ ਤੁਹਾਡੇ ਰਹਿਣ, ਉਹਨਾਂ ਨੂੰ ਮੰਤਰੀ ਬਣਾਉਣਾ, ਦਿੱਲੀ ਦਾ ਕਨਸੈਪਟ ਉਹੀ ਸੇਮ ਮਾਡਲ ਪੰਜਾਬ 'ਚ ਲੈ ਕੇ ਆਂਦਾ।
ਹੂੰ
ਸੋ ਉਹਨਾਂ ਨੇ ਦਿੱਲੀ ਦਾ ਇੱਕ ਸਕਸੈਸਫੁਲ ਮਾਡਲ ਜਿਹਦੇ ਤਹਿਤ ਕਰਪਸ਼ਨ ਵੀ ਕਰੋ, ਲੋਕਾਂ ਦਾ ਧਿਆਨ ਵੀ ਦੂਜੇ ਪਾਸੇ ਡਾਇਵਰਟ ਕਰੋ, ਕੰਮ ਵੀ ਨਾ ਕਰੋ ਔਰ ਗਾਲਾਂ ਕੱਢ ਕੇ ਆਪਣਾ ਟਾਈਮ ਕੱਢੋ, ਉਹੀ ਮਾਡਲ ਨੂੰ ਪੰਜਾਬ 'ਚ ਲੈ ਕੇ ਆਂਦਾ ਹੈ। ਲੇਕਿਨ ਉਹਦੇ ਨਾਲ ਪੰਜਾਬ ਦਾ ਬਹੁਤ ਨੁਕਸਾਨ ਹੋਇਆ।
ਚਲੋ ਜਵਾਬ ਲੈ ਲਈ। ਹੂੰ ਹੂੰ ਠੀਕ।
ਮਾਫ ਕਰਨਾ, ਤੁਹਾਡਾ ਧੰਨਵਾਦ। ਬਹੁਤ ਨੁਕਸਾਨ ਹੋਇਆ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ।
ਹੂੰ
ਔਰ ਮੈਂ ਨਹੀਂ, ਮੈਨੂੰ ਨਹੀਂ ਲੱਗਦੀ ਕੋਈ, ਮੈਨੂੰ ਉਮੀਦ ਨਹੀਂ, ਮੈਂ ਕਹਾਂ ਮੈਨੂੰ ਉਮੀਦ ਆ ਕਿ ਹੁਣ ਮਾਨ ਸਾਹਿਬ ਨਹੀਂ ਕਰਨਗੇ, ਬਿਲਕੁਲ ਕੋਈ ਉਮੀਦ ਨਹੀਂ ਹੈਗੀ। ਮਾਨ ਸਾਹਿਬ ਨੇ ਜੋ ਪਿਛਲੇ ਢਾਈ ਸਾਲਾਂ 'ਚ ਕੀਤਾ ਉਹ ਇਸ ਗਵਰਨਰ ਨਾਲ ਕਰਨਗੇ।
ਹੂੰ
ਉਹਨਾਂ ਦੀ ਮਜਬੂਰੀ ਆ, ਕਰਪਸ਼ਨ ਕਰਨੀ ਆ, ਪੈਸਾ ਇਕੱਠਾ ਕਰਨਾ ਹੈ, ਡਰੱਗਸ ਦਾ ਮਸਲਾ ਹੱਲ ਨਹੀਂ ਹੋ ਰਿਹਾ ਹੈਗਾ।
ਠੀਕ ਹੈ, ਠੀਕ ਹੈ।
ਕਿ ਸੈਂਡ ਮਾਫੀਆ, ਲੈਂਡ ਮਾਫੀਆ ਖੜਾ ਹੈ, ਇਸ ਕਰਕੇ ਗਵਰਨਰ ਨੂੰ ਗਾਲਾਂ ਕੱਢ ਕੇ
ਠੀਕ ਠੀਕ ਹੈ,
ਗੁਰਜੋਤ,
ਆਪਣੇ
ਗੱਲ ਆ ਗਈ ਹੈ
ਕਲੀਅਰ ਕਰਤਾ
ਪਾਸੇ ਢਾਈ ਸਾਲ ਕੱਢਾਂਗੇ।
ਸਿਰਸਾ ਸਾਹਿਬ, ਗੱਲ ਆ ਗਈ ਹੈ। ਹਾਂਜੀ ਸੰਘੇੜਾ ਸਾਹਿਬ।
ਗੁਰਜੋਤ ਜੀ, ਕਲੀਅਰ ਕਰਤਾ ਸਿਰਸਾ ਸਾਹਿਬ ਨੇ। ਦੇਖੋ, ਪਹਿਲੀ ਗੱਲ ਤਾਂ ਇਹ ਪੰਜਾਬ ਦੇ ਗਵਰਨਰ ਦੀ ਗੱਲ ਸੀਗੀ, ਇਹ ਸਿੱਧਾ ਦਿੱਲੀ ਜਾਵੇ ਤੇ ਚਿੱਕੜ ਉਛਾਲੀ ਤੋਂ ਬਿਨਾਂ ਸਿਰਸਾ ਸਾਹਿਬ ਨੇ ਕੁਝ ਨਹੀਂ ਕੀਤਾ। ਆਪਾਂ ਜਿਹੜੀ ਗੱਲ ਚੱਲ ਰਹੀ ਹੈ, ਗਵਰਨਰ ਸਾਹਿਬ ਨੇ ਅਸਤੀਫਾ ਦਿੱਤਾ ਤੇ ਨਵੇਂ ਗਵਰਨਰ ਆਏ ਨੇ। ਗਵਰਨਰ ਸਾਹਿਬ ਦੇ ਤੇ ਮੁੱਖ ਮੰਤਰੀ ਪੰਜਾਬ ਦੇ ਰਿਲੇਸ਼ਨ ਬਹੁਤੇ ਵਧੀਆ ਨਹੀਂ ਸੀਗੇ, ਦਖਲਅੰਦਾਜ਼ੀ ਜ਼ਿਆਦਾ ਕਰਦੇ ਸੀ। ਸੁਪਰੀਮ ਕੋਰਟ ਨੇ ਮੋਹਰ ਲਾਈ ਹੈ ਇਸ ਗੱਲ ਤੇ ਔਰ ਬਾਰ-ਬਾਰ ਡਾਇਰੈਕਸ਼ਨ ਦਿੱਤੀਆਂ ਗਵਰਨਰ ਨੂੰ ਕਿ ਇਦਾਂ ਨਹੀਂ, ਇਸ ਤਰ੍ਹਾਂ ਕਰੋ, ਇਸ ਦਾਇਰੇ 'ਚ ਰਹਿ ਕੇ ਕੰਮ ਕਰੋ, ਆਹ ਆ ਤੁਹਾਡਾ ਦਾਇਰਾ।
ਹੂੰ
ਉਹਦੇ ਬਾਰੇ ਸਿਰਸਾ ਸਾਹਿਬ ਬੋਲੇ ਨਹੀਂ ਹੈ। ਚਿੱਕੜ ਉਛਾਲੀ ਕਰਨ ਨੂੰ ਤਾਂ ਜਿੰਨੀ ਦੇਰ ਮਰਜ਼ੀ ਕਰੀ ਚੱਲੋ। ਔਰ ਬਾਵਜੂਦ ਅਸੀਂ ਕਾਹਦੇ ਲਈ ਕੰਮ ਦਾ ਬਹਾਨਾ ਲੱਭਣਾ?
ਨਹੀਂ, ਮੈਂ ਕਰ ਦੇਣਾ, ਮੈਨੂੰ ਅਗਲਾ ਇਜਾਜ਼ਤ ਦਿਓ, ਮੈਂ ਇੱਥੇ ਜਵਾਬ ਦੇ ਸਕਦਾ।
ਸਿਰਸਾ ਸਾਹਿਬ, ਮੈਨੂੰ ਸੁਣ ਲਿਓ ਜੀ, ਕਾਹਦੇ ਲਈ ਭਗਵੰਤ ਮਾਨ ਸਾਹਿਬ ਨੇ ਬਹਾਨਾ ਲੱਭਣਾ ਹੈ ਜਦੋਂ ਉਹਨਾਂ ਕੋਲ ਬਹੁਤ ਵੱਡੀ ਟ੍ਰੇਲ ਹੈ ਜਿਹੜੀ ਕੰਮ ਕੀਤੇ ਆ, ਚਾਹੇ ਉਹ ਬਿਜਲੀ ਫ੍ਰੀ ਕਰਨਾ ਹੈ, ਚਾਹੇ ਤਰਤਾਲੀ ਹਜ਼ਾਰ ਨੌਜਵਾਨਾਂ ਨੂੰ ਨੌਕਰੀਆਂ ਦੇਣਾ ਹੈ। ਮੈਂ ਤਾਂ ਉਹ ਗਿਣਨ ਲੱਗ ਜਾਵਾਂ ਤਾਂ ਅੱਧਾ ਘੰਟਾ ਇੱਥੇ ਲੱਗ ਜਾਣਾ, ਸਿਰਫ ਇਕੱਲੇ ਹੈਡਿੰਗ ਹੀ ਪੜ੍ਹਨ ਲੱਗ ਜਾਵਾਂ ਜੋ ਜੋ ਭਗਵੰਤ ਮਾਨ ਸਾਹਿਬ ਨੇ ਕੀਤਾ। ਸੋ ਗੱਲ ਇਹ ਨਹੀਂ ਹੈ, ਗੱਲ ਇਹ ਹੈ ਇਹ ਗਵਰਨਰ ਦੇ ਰੋਲ ਦੀ, ਦਿੱਲੀ ਦਾ ਵੀ ਨਾਲੇ ਜੇ ਸਿਰਸਾ ਸਾਹਿਬ ਨੇ ਦਿੱਲੀ ਦੀ ਇਹ ਗੱਲ ਕਰਨੀ ਆ, ਦਿੱਲੀ ਦਾ ਰੋਲ ਵੀ ਕਲੀਅਰ ਆ। ਦਿੱਲੀ ਸਰਕਾਰ ਸੁਪਰੀਮ ਕੋਰਟ 'ਚ ਗਈ ਹੈ, ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਆਹ ਚੁਣੇ ਹੋਏ ਮੁੱਖ ਮੰਤਰੀ ਦੇ ਅਧਿਕਾਰ ਨੇ, ਗਵਰਨਰ ਨੂੰ ਨਹੀਂ ਇਸ ਏਰੀਆ 'ਚ ਜੰਪ ਕਰਨਾ ਚਾਹੀਦਾ।
ਹੂੰ
ਪਾਰਲੀਮੈਂਟ ਰਾਹੀਂ ਪਹਿਲਾਂ ਆਰਡੀਨੈਂਸ ਜਾਰੀ ਕਰਤਾ, ਫਿਰ ਪਾਰਲੀਮੈਂਟ ਰਾਹੀਂ ਕਾਨੂੰਨ ਪਾਸ ਕਰਤਾ। ਜਿਹੜੇ ਅਧਿਕਾਰ ਸੁਪਰੀਮ ਕੋਰਟ ਨੇ ਦਿੱਤੇ ਸੀ ਉਹ ਵੀ ਇੱਕ ਦਿਨ ਵੀ ਨਹੀਂ ਲਾਗੂ ਹੋਣ ਦਿੱਤੇ ਈਵਨ।
ਪਰ ਤੁਹਾਨੂੰ ਸੰਘੇੜਾ ਸਾਹਿਬ ਇਹ ਲੱਗਦਾ ਹੈ, ਜਿਵੇਂ ਸਿਰਸਾ ਸਾਹਿਬ ਜ਼ਿਕਰ ਕਰ ਰਹੇ ਨੇ, ਕਿ ਆਮ ਆਦਮੀ ਪਾਰਟੀ ਹੀ ਅਜਿਹੀ ਪਾਰਟੀ ਹੈ ਜਿਨ੍ਹਾਂ ਦੀ ਕੋਆਰਡੀਨੇਸ਼ਨ ਨਹੀਂ ਹੁੰਦੀ ਰਾਜਪਾਲ ਦੇ ਨਾਲ? ਕੋਈ ਹੋਰ ਵੀ ਸੂਬਾ ਉਦਾਹਰਨ ਦੇ ਸਕਦੇ ਹੋ?
ਉਹ ਉਹਦਾ ਕਾਰਨ ਹੈ, ਉਹ ਉਹਦਾ ਕਾਰਨ ਹੈ ਗੁਰਜੋਤ, ਉਹਦਾ ਕਾਰਨ ਇਹ ਆ ਕਿ ਇਹ ਨਹੀਂ ਹੈ ਕਿ ਅਸੀਂ ਕੋਆਰਡੀਨੇਸ਼ਨ ਨਹੀਂ ਕਰਨਾ ਚਾਹੁੰਦੇ, ਉਹ ਇਹ ਆ ਕਿ BJP ਜਿਹੜੀ ਆ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ ਔਰ ਕੇਂਦਰ 'ਚ ਰਾਜ ਹੈ BJP ਦਾ, ਪ੍ਰਧਾਨ ਮੰਤਰੀ ਸਾਹਿਬ BJP ਤੋਂ ਨੇ, ਭਾਵੇਂ ਉਦਾਂ ਆਪਣੇ ਸਾਰਿਆਂ ਦੇ ਪ੍ਰਧਾਨ ਮੰਤਰੀ ਨੇ।
ਹਾਂਜੀ। ਹੂੰ ਹੂੰ ਹੂੰ
ਤੇ ਆਮ ਆਦਮੀ ਪਾਰਟੀ ਇੱਕ ਛੋਟੀ ਜਿਹੀ, ਦੁਨੀਆ ਦੀ ਸਭ ਤੋਂ ਛੋਟੀ ਪਾਰਟੀ ਹੈ, ਬਟ ਫਾਸਟੈਸਟ ਗਰੋਇੰਗ ਪਾਰਟੀ ਹੈ। ਇਹ ਇਸ ਪਾਰਟੀ ਨੂੰ ਕੁਚਲਣਾ ਚਾਹੁੰਦੇ ਨੇ। ਤੁਸੀਂ ਦੇਖੋ ਨਾ, ਜਿੰਨੀ ਵਾਰੀ ਵੀ ਅਸੀਂ ਸੁਪਰੀਮ ਕੋਰਟ 'ਚ ਗਏ ਹਾਂ, ਜਿੰਨੀ ਵਾਰੀ ਵੀ ਅਸੀਂ ਹਾਈ ਕੋਰਟ ਗਏ, ਸਾਨੂੰ ਰਾਹਤ ਮਿਲੀ ਆ।
ਹੂੰ
ਗਵਰਨਰ ਸਾਹਿਬ ਦੇ ਅਗੇਂਸਟ ਟਿੱਪਣੀਆਂ ਆਈਆਂ, ਗਵਰਨਰ ਸਾਹਿਬ ਦੇ ਅਗੇਂਸਟ ਫੈਸਲੇ ਆਏ ਆ। ਪਰ ਹੁਣ ਸਿਰਸਾ ਸਾਹਿਬ ਦੀ ਗੱਲ ਤੋਂ ਪਤਾ ਲੱਗਦਾ ਆ ਕਿ BJP ਨੇ ਨਹੀਂ ਹਟਣਾ। ਇਹਦਾ ਮਤਲਬ ਪੁਰੋਹਿਤ ਜੀ ਪੂਰੇ ਇਹਨਾਂ ਦੇ ਮਿਆਰ ਤੇ ਨਹੀਂ ਉਤਰੇ ਦਖਲ ਦੇ ਅੰਦਾਜ਼ੀ ਕਰਨ ਦੇ ਮਾਮਲੇ 'ਚ। ਸੋ ਇਸ ਕਰਕੇ ਇਹ ਕਹਿ ਰਹੇ ਆ ਕਿ ਨਹੀਂ, ਉਦਾਂ ਹੀ ਚੱਲੂਗਾ।
ਹੂੰ ਚਲੋ ਪੁਆਇੰਟ ਆ ਗਿਆ, ਠੀਕ ਹੈ, ਠੀਕ ਹੈ।
ਸਿਰਸਾ ਸਾਹਿਬ ਨੇ ਡਾਇਰੈਕਟਲੀ ਇਹੀ ਕਹਿਤਾ ਨਾ ਵੀ ਨਹੀਂ, ਅਸੀਂ ਹਮ ਨਹੀਂ ਸੁਧਰੇ।
ਦੇਖੋ, ਬਿਲਕੁਲ ਬਿਲਕੁਲ ਤੁਸੀਂ ਜੋ ਜੋ ਕਹਿ ਰਹੇ ਸਭ ਠੀਕ ਆ।
ਹੂੰ ਹਾਂਜੀ ਸਿਰਸਾ ਸਾਹਿਬ, ਇੱਕ ਉਹਨਾਂ ਨੇ ਹਾਂਜੀ
ਇੱਕ ਗੱਲ ਤੇ ਐਡਮਿਟਿਡ ਫੈਕਟ ਔਨ ਰਿਕਾਰਡ ਆ, ਜਿਹੜੀ ਗੱਲ ਤੁਸੀਂ ਹੁਣੇ ਪੁੱਛੀ ਸੀ ਜਿਹਦਾ ਉਹਨਾਂ ਕੋਈ ਜਵਾਬ ਨਹੀਂ ਹੈਗਾ। ਸੁਪਰੀਮ ਕੋਰਟ ਗਏ, ਹਾਈ ਕੋਰਟ ਗਏ, ਸੁਪਰੀਮ ਕੋਰਟ ਹਾਈ ਕੋਰਟ ਦੋਵਾਂ ਨੇ ਹੀ ਗਵਰਨਰ ਸਾਹਿਬ ਨੂੰ ਇਹ ਦੱਸਿਆ, ਭਗਵੰਤ ਮਾਨ ਜੀ ਨੂੰ ਇਹ ਦੱਸਿਆ ਕਿ ਤੁਹਾਨੂੰ ਦੋਵਾਂ ਨੇ ਇਸ ਤਰੀਕੇ ਨਾਲ ਕੰਮ ਕਰਨਾ ਹੈ। ਭਗਵੰਤ ਮਾਨ ਜੀ, ਤੁਹਾਨੂੰ ਬਿੱਲ ਠੀਕ ਤਰੀਕੇ ਨਾਲ ਭੇਜੋ, ਤੁਸੀਂ ਬਿੱਲ ਐਸੇ ਕਿਉਂ ਭੇਜਦੇ ਜਿਹੜੇ ਰਿਜੈਕਟ ਕਰਾਉਣੇ ਪੈਂਦੇ ਆ ਤੁਸੀਂ ਜਾਣਬੁੱਝ ਕੇ? ਇਹ ਸੁਪਰੀਮ ਕੋਰਟ ਦੀ ਰੂਲਿੰਗ ਆਬਜ਼ਰਵੇਸ਼ਨ ਸੀ ਇੱਕ।
ਹੂੰ
ਦੂਜੀ ਗੱਲ, ਇਸ ਦੇਸ਼ ਦੇ ਅੰਦਰ ਖਾਲੀ ਆਮ ਆਦਮੀ ਪਾਰਟੀ ਨਹੀਂ ਹੈਗੀ, ਬਹੁਤ ਸਾਰੀਆਂ ਆਪੋਜੀਸ਼ਨ ਚ ਪਾਰਟੀਆਂ ਨੇ। ਹਿਮਾਚਲ ਦੇ ਅੰਦਰ ਗਵਰਨਰ ਆ, ਕਿ ਹਿਮਾਚਲ ਦੇ ਸੀਐਮ ਨੇ ਕਦੀ ਤੁਸੀਂ ਸੁਣਿਆ ਰੌਲਾ ਪਾਉਂਦੇ ਹੋਣ?
ਹੂੰ
ਅੱਜ ਤੁਸੀਂ ਹੁਣੇ ਦੇਖ ਲਓ, ਤੇਲੰਗਾਨਾ ਚ ਸੀਐਮ ਪਹਿਲਾਂ ਵੀ ਦਸ ਸਾਲ ਸੀਗੇ, ਉਹ ਦੂਸਰੀ ਪਾਰਟੀ ਦੇ ਕੇਸੀਆਰ, ਹੁਣ ਕਾਂਗਰਸ ਦੇ। ਕਦੀ ਸੁਣਿਆ ਤੇਲੰਗਾਨਾ ਤੇ ਰੌਲਾ ਪੈ ਰਿਹਾ? ਨਹੀਂ। ਉੜੀਸਾ ਦੇ ਅੰਦਰ ਬਾਬੂ ਰਹੇ ਪੰਦਰਾਂ
ਗੁਰਜੋਤ ਜੀ, ਜਵਾਬ ਲੈ ਲੈਣਾ।
ਹੂੰ
ਸਾਲ ਤੱਕ, ਮੈਨੂੰ ਗੱਲ ਕਰਨ ਦਿਓ ਜੀ, ਪੰਦਰਾਂ ਸਾਲ ਤੱਕ ਰਹੇ, ਕਦੀ ਸੁਣਿਆ ਬਾਬੂ ਨੇ ਕਦੀ ਕਿਹਾ ਹੋਵੇ ਕਿ ਮੈਨੂੰ ਤਾਂ ਉੜੀਸਾ 'ਚ ਕੰਮ ਨਹੀਂ ਕਰਨ ਦਿੰਦੇ ਜਾ ਰਹੇ? ਜਿਨ੍ਹਾਂ ਨੇ ਕੰਮ ਕਰਨਾ ਹੈ ਉਹਨਾਂ ਨੇ ਕਰਨਾ ਹੈ। ਨਾਚ ਨਾ ਆਏ ਆਂਗਣ ਟੇਢਾ। ਦਿੱਲੀ 'ਚ ਤੁਸੀਂ ਦੱਸੋ ਨਾ, ਮੈਂ ਤਾਂ ਕਹਿੰਦਾ ਕਿ ਦਿੱਲੀ ਦੀ ਮਿਸਾਲ ਕਿਉਂ ਦੇ ਰਹੇ, ਕਿਉਂ ਇਹ ਡਰ ਰਹੇ ਨੇ? ਕਿਉਂਕਿ ਦਿੱਲੀ ਅੰਦਰ ਇਹਨਾਂ ਨੇ ਬਰਬਾਦ ਕਰਤਾ, ਹੁਣ ਦਿੱਲੀ ਦਾ ਨਾਮ ਨਹੀਂ ਲੈਣਾ ਚਾਹੁੰਦੇ। ਵੀ ਦਿੱਲੀ 'ਚ ਵੀ ਇਹੀ ਕਰਦੇ ਪਏ, ਹੁਣ ਤੇ ਕਾਰਪੋਰੇਸ਼ਨ ਵੀ ਇਹਨਾਂ ਦੀ ਆ, ਦਿੱਲੀ ਦੀ ਸਰਕਾਰ ਵੀ ਇਹਨਾਂ ਦੀ ਆ।
ਹੂੰ
ਤਾਂ ਮੈਂ ਜਿਹੜੀ ਗੱਲ ਤੋਂ ਸ਼ੁਰੂ ਕੀਤੀ ਸੀ, ਇਹੀ ਕੰਮ ਰਹਿਣਾ, ਕੋਈ ਨਹੀਂ ਇਹਨਾਂ ਨੇ ਬਦਲਣਾ। ਦਿਲ ਪੰਜਾਬ ਦੇ ਅੰਦਰ ਕਰਪਸ਼ਨ ਚਰਮ ਸੀਮਾ ਦੇ ਉੱਤੇ ਆ। ਜਿਸ ਤਰੀਕੇ ਡਰੱਗਸ ਵਿਕਦੀ ਪਈ ਆ, ਕੋਈ ਰੋਕ ਨਹੀਂ ਪਾ ਰਿਹਾ। ਪਿੰਡਾਂ ਦੇ ਪਿੰਡ ਵੀਡੀਓ ਪਾਉਂਦੇ ਪਏ ਨੇ ਕਿ ਦੇਖੋ ਸਾਡੇ ਪਿੰਡ 'ਚ ਡਰੱਗਸ ਵਿਕਦੀ ਪਈ ਆ।
ਹੂੰ ਚਲੋ ਇਸੇ ਤੇ ਜਵਾਬ ਲਈਏ। ਸਿਰਸਾ ਸਾਹਿਬ ਉਹ ਜਵਾਬ ਦੇ ਰਹੇ ਨੇ ਕਿ ਹੋਰ ਕਿਸੇ ਸਟੇਟ 'ਚ
ਗੁਰਜੋਤ
ਉਸ ਮਸਲੇ ਨਹੀਂ, ਜਦੋਂ ਤੱਕ ਤੁਸੀਂ
ਵੀ ਅਜਿਹਾ ਹੈ।
ਗੁਰਜੋਤ
ਮਸਲੇ ਹੈਂਡਲ ਨਹੀਂ ਕਰੋਗੇ, ਦੇਖੋ ਤੂੰ ਤੂੰ
ਹੂੰ
ਗੁਰਜੋਤ ਜੀ
ਮੈਂ ਮੈਂ ਨਹੀਂ ਪਏ, ਮੈਂ ਆਪਣੀ ਗੱਲ ਦੱਸ
ਹੂੰ
ਗੁਰਜੋਤ ਜੀ, ਜਿਹੜਾ ਸਿਰਸਾ ਸਾਹਿਬ ਨੇ ਕਿਹਾ ਨਾ
ਤੁਸੀਂ ਉਹਨਾਂ ਦੀ ਗੱਲ ਜ਼ਰੂਰ ਪੁੱਛਿਓ ਜੇ, ਪਰ ਮੈਂ
ਹੂੰ
ਕਿ ਕੇਵਲ ਇਹਨਾਂ ਨਾਲ ਨਹੀਂ ਇਸ ਤਰ੍ਹਾਂ,
ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜਿਸ ਤਰੀਕੇ ਡਰੱਗਸ ਵਿਕਦੀ ਪਈ ਆ,
ਹੂੰ
ਗੁਰਜੋਤ ਜੀ, ਨਹੀਂ ਇਸ ਤਰ੍ਹਾਂ।
ਕਰਪਸ਼ਨ ਹੋ ਰਹੀ ਹੈ ਜਿਸ ਤਰੀਕੇ, ਔਰ ਇਹ ਰੋਜ਼ ਅਖਬਾਰਾਂ ਦੀ ਹੈਡਿੰਗ ਆ, ਲਾਅ ਐਂਡ ਆਰਡਰ ਦੀ ਜੋ ਹਾਲਾਤ ਆ, ਮੈਂ ਤੇ ਕਹਿ ਨਹੀਂ ਰਿਹਾ, ਅਖਬਾਰਾਂ ਦੀ ਹੈਡਿੰਗ ਆ, ਸੋਸ਼ਲ ਮੀਡੀਆ ਤੇ ਟੀਵੀਆਂ ਤੇ ਰੋਜ਼ ਵੀਡੀਓ ਚੱਲਦੀ ਆ।
ਹੂੰ ਹੂੰ ਚਲੋ ਸਾਰੇ ਮੁੱਦੇ ਨੇ ਇਹ ਇਹ ਤੁਸੀਂ ਗਿਣਵਾ ਚੁੱਕੇ ਹੋ ਸਿਰਸਾ ਸਾਹਿਬ, ਜਵਾਬ ਲੈ ਲਈਏ,
ਇਹੀ ਕਾਰਨ ਨੇ
ਗੁਰਜੋਤ ਜੀ, ਇਸ
ਵਾਈਂਡ ਅਪ ਦੇ
ਔਰ ਉਹ ਸਾਰਾ ਕੁਝ
ਤਰ੍ਹਾਂ ਨਹੀਂ ਹੈ।
ਵੱਲ ਵਧਾਂਗੇ,
ਗਵਰਨਰ ਦੀ ਝੋਲੀ ਪਾਉਣਾ, ਇਹ ਕੰਮ
ਸਿਰਸਾ ਸਾਹਿਬ ਜਿਸ
ਵਾਈਂਡ ਅਪ ਦੇ ਵੱਲ ਵਧਾਂਗੇ।
ਤੇ ਕਰਨਾ।
ਤਰ੍ਹਾਂ ਕਹਿ ਰਹੇ ਇਸ ਤਰ੍ਹਾਂ ਨਹੀਂ ਹੈ।
ਸੰਘੇੜਾ ਸਾਹਿਬ। ਹੂੰ
ਇਹ ਬੜਾ ਆਪਣੇ ਜਿਹੜਾ BJP ਦੀ ਨੀਤੀ ਹੈ ਨਾ, ਉਹ ਤੇ ਬੜਾ ਪਰਪੱਕ ਪਹਿਰਾ ਦੇ ਰਹੇ ਨੇ। ਕੱਲਾ ਆਮ ਆਦਮੀ ਪਾਰਟੀ ਨਾਲ ਨਹੀਂ, ਮੈਂ ਐਡੀਸ਼ਨਲ ਵੀ ਦੱਸ ਦਿੰਨਾ ਕਿਹੜਾ ਸੂਬਾ ਹੈ ਜਿੱਥੇ ਇਹਨਾਂ ਨੇ ਦਖਲਅੰਦਾਜ਼ੀ ਕਰਕੇ ਸਰਕਾਰ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਸਰਕਾਰਾਂ ਨਹੀਂ ਤੋੜੀਆਂ, ਹਰ ਜਗ੍ਹਾ ਹੀ ਕੀਤਾ ਇਹਨਾਂ ਨੇ।
ਹੂੰ
ਮੈਂ ਰੀਸੈਂਟ ਐਗਜ਼ਾਮਪਲ ਦੇ ਦਿੰਦਾ, ਹੁਣ ਤੁਹਾਡੇ ਕੋਲ ਵੀ ਟਾਈਮ ਥੋੜਾ ਹੋਏਗਾ। ਆ ਬਜਟ 'ਚ ਕੀ ਕੀਤਾ ਇਹਨਾਂ ਨੇ?
ਹੂੰ
ਸਵਾਏ ਬਿਹਾਰ ਤੇ ਆਂਧਰਾ ਪ੍ਰਦੇਸ਼ ਨੂੰ ਛੱਡ ਕੇ, ਕਿਉਂਕਿ ਉਹਨਾਂ ਦੇ ਆਸਰੇ ਸਰਕਾਰ ਖੜੀ ਆ, ਹੋਰ ਕਿਹੜੇ ਆਪੋਜੀਸ਼ਨ ਦੇ ਰਾਜ ਵਾਲੇ ਸੂਬੇ ਨੂੰ ਇਹਨਾਂ ਨੇ ਕੀ ਦਿੱਤਾ ਹੈ ਹੁਣ ਤੱਕ?
ਹੂੰ
ਅੱਜ ਆ ਬਜਟ ਐਗਜ਼ਾਮਪਲ ਹੈ, ਰੀਸੈਂਟ ਐਗਜ਼ਾਮਪਲ ਹੈ। ਵੈਸਟ ਬੰਗਾਲ ਦੀ ਮੁੱਖ ਮੰਤਰੀ ਨਾਲ ਨੀਤੀ ਆਯੋਗ ਦੀ ਮੀਟਿੰਗ 'ਚ ਇਹਨਾਂ ਨੇ ਕੀ ਕੀਤਾ ਹੈ?
ਹੂੰ
ਇਹ ਆਪੋਜੀਸ਼ਨ ਨੂੰ ਕੁਚਲਣਾ ਆ, ਇਹ ਹਰ ਜਗ੍ਹਾ ਹੀ ਇਸ ਤਰ੍ਹਾਂ ਕਰਦੇ ਆ, ਪਰ ਆਮ ਆਦਮੀ ਪਾਰਟੀ ਤੋਂ ਜ਼ਿਆਦਾ ਡਰਦੇ ਆ।
ਠੀਕ ਹੈ, ਠੀਕ ਹੈ ਜੀ,
ਇਸ ਕਰਕੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਵੱਡੇ ਵੱਡੇ ਲੀਡਰ ਫੜ ਕੇ ਅੰਦਰ ਕੀਤੇ ਹੋਏ ਆ, ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਰਿਕਵਰੀ ਤੋਂ, ਬਿਨਾਂ ਕਿਸੇ ਠੋਸ ਕਾਰਨ ਤੋਂ।
ਠੀਕ ਹੈ।